ਕੋਈ ਨਹੀਂ ਆਇਆ ਕਹਿੰਦੇ, ਘੰਟਾ ਉਡੀਕੀ ਗਿਆ ਇਹਨਾਂ ਨੂੰ, ਐਸਐਫ ਵਾਲਿਆਂ ਨੂੰ, ਫੋਰਸ ਨਹੀਂ ਤਿਆਰ ਕਰੀ।
ਅੱਛਾ ਜੀ, ਤੁਸੀਂ ਸੀਗੇ ਮੌਕੇ ਤੇ
ਹਾਂ, ਰਾਤ ਮੈਂ ਇੱਥੇ ਨੌ ਦਸ ਵਜੇ ਤੋਂ ਬਾਅਦ ਆਇਆ ਉਹ ਦਸ ਗਿਆਰਾਂ ਵਜੇ।
ਜਦੋਂ ਐਕਸੀਡੈਂਟ ਹੋਇਆ? ਅੱਛਾ ਜੀ। ਇਸ ਵਕਤ ਬਠਿੰਡਾ ਦੇ ਲਹਿਰਾ ਮੁਹੱਬਤ ਥਰਮਲ ਪਲਾਂਟ ਕੋਲੇ ਆ। ਦੇਖੋ ਕਿਸ ਤਰ੍ਹਾਂ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਇਹ ਹਾਦਸਾ ਵਾਪਰਿਆ। ਤਿੰਨ ਟਰੱਕ ਜਿਹੜੇ ਨੇ ਇਹਦੇ 'ਚ ਇਨਵੋਲਵ ਹੋਏ ਨੇ, ਦੋ ਗੱਡੀਆਂ ਨੇ। ਤੁਸੀਂ ਗੱਡੀਆਂ ਦੇ ਹਾਲਾਤ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਗੱਡੀ ਵਿਚਾਲੇ ਜਿਹੜੀ ਆ ਗਈ ਹੈ। ਸੋ ਤਿੰਨ ਚਾਰ ਗੱਡੀਆਂ ਜਿਹੜੀਆਂ ਇਨਵੋਲਵ ਨੇ। ਇਹ ਕਦੋਂ ਹੋਇਆ ਜੀ ਐਕਸੀਡੈਂਟ?
ਇਹ ਰਾਤ ਹੋਇਆ ਜੀ ਗੱਲ ਜੀ।
ਹਾਂਜੀ, ਪੰਜ ਗੱਡੀਆਂ ਜੀ, ਛੇ ਗੱਡੀਆਂ।
ਰਾਤ ਰਾਤ ਅੱਗੇ ਜੀ ਗੱਡੀਆਂ।
ਅੱਛਾ, ਇਹਦਾ ਕੀ ਆ ਕਾਰਨ, ਕੀ ਬਣਿਆ ਕੁਛ? ਸੋ ਇਹ ਤੁਸੀਂ ਛੇ ਗੱਡੀਆਂ, ਤੇਜ਼ ਰਫ਼ਤਾਰ ਜਿਹੜੀ ਆ ਇਹ ਤੁਸੀਂ ਦੇਖ ਸਕਦੇ ਹੋ। ਵਾਕਾ ਛੇ ਗੱਡੀਆਂ ਇਨਵੋਲਵਡ ਨੇ, ਇੱਕ ਟਰੱਕ ਇਨਵੋਲਵਡ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸਥਿਤੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ। ਇਹ ਹੋਇਆ ਕਿਵੇਂ ਜੀ? ਕਿਹੜਾ ਬੰਦਾ ਸੀ ਇੱਥੇ ਮੌਕੇ ਤੇ? ਡਰਾਈਵਰ ਕੋਈ ਵੀ ਨਹੀਂ ਜੀ? ਹੈ ਜੀ? ਅੱਛਾ, ਸੋ ਇਹ ਜਿਹੜਾ ਹਾਦਸਾ ਤੁਸੀਂ ਦੇਖ ਸਕਦੇ ਹੋ, ਇਹ ਇੱਕ ਮਰੂਤੀ ਦੀ ਜਿਹੜੀ ਹੈ ਗੱਡੀ ਆ, ਫਿਰ ਇੱਕ ਰਾਜਸਥਾਨ ਦਾ ਨੰਬਰ ਹੈ। ਇਹ ਕਿੰਨੇ ਕੁ ਵਜੇ ਹੋਇਆ ਜੀ?
ਪਤਾ ਨਹੀਂ, ਇਹ ਸੁੱਤੇ ਪਏ ਸੀਗੇ ਅਸੀਂ ਤਾਂ।
ਅੱਛਾ, ਕੋਈ ਮੌਕੇ ਦਾ ਬੰਦਾ ਹੈ ਇੱਥੇ ਕੋਈ?
ਕੋਈ ਨਹੀਂ ਜੀ ਮੌਕੇ ਦਾ ਤਾਂ, ਸਾਰੇ
ਮੌਕੇ ਦਾ ਕੋਈ ਬੰਦਾ ਨਹੀਂ, ਸਾਰੇ ਗਏ ਹੋਏ।
ਅੱਛਾ ਜੀ।
ਇਹ ਰਾਤ ਹੋਇਆ ਜੀ, ਫਾਟਕ ਬੰਦ ਸੀ, ਫਾਟਕ ਦੇ ਕਰਨ ਕਰਕੇ।
ਅੱਛਾ, ਫਾਟਕ ਬੰਦ ਸੀ, ਗੱਡੀਆਂ ਤੇਜ਼ ਸੀਗੀਆਂ ਹੈ?
ਗੱਡੀਆਂ ਤਾਂ ਫਾਟਕ ਲੱਗਿਆ ਹੋਇਆ ਸੀ, ਮੇਰੇ ਹਿਸਾਬ ਨਾਲ ਪਿੱਛੋਂ ਕੈਂਟਰ ਵਾਲਾ ਆਇਆ ਕ੍ਰਾਸ ਕਰਦਾ ਕਰਦਾ, ਇਹਦੇ ਕਰਕੇ ਹੋਇਆ ਮੈਨੂੰ।
ਅੱਛਾ ਜੀ। ਅੱਛਾ, ਕੈਂਟਰ ਵਾਲੇ ਨੇ ਕਰਵਾਇਆ ਲਗਭਗ ਹੈ ਜੀ। ਮੈਨੂੰ ਲੱਗਦਾ ਉਹਨੇ ਖੜੀਆਂ ਗੱਡੀਆਂ ਜੀ ਮਿੱਧੇ ਆਏ ਨੇ ਜਾਂ ਕਿਵੇਂ ਹੈ ਜੀ?
ਖੜੀਆਂ ਜੀ ਮਿੱਧੇ, ਦੱਸਣ ਦੀ ਗੱਲ ਆ ਜੀ, ਅਸੀਂ ਵੀ ਹੁਣੀ ਆਏ ਆ ਖੈਰ, ਦੱਸਣ ਦੀ ਗੱਲ ਆ, ਬੰਦੇ ਦੱਸ ਰਹੇ ਆ।
ਅੱਛਾ ਜੀ,
ਕੰਮ ਹੀ ਕੈਂਟਰ ਵਾਲੇ ਦਾ ਖੜੀਆਂ 'ਚ ਵੱਜੀ ਆ
ਇਹ ਇਹ ਤਾਂ ਗੱਡੀਆਂ ਖੜੀਆਂ 'ਚ ਵੱਜੀ ਜੀ,
ਹਾਂਜੀ।
ਇਹਦੀ ਗੱਡੀਆਂ ਆਪਸ ਵਿੱਚ।
ਤੇ ਇੱਕ ਜਿਹੜਾ ਪਿੱਛੇ ਟਰੱਕ ਖੜਾ ਉਹ ਵੀ ਇਹਦਾ ਸ਼ਿਕਾਰ ਹੈ ਜਿਹੜਾ?
ਨਹੀਂ, ਉਹਦਾ ਤਾਂ ਪਤਾ ਹੀ ਨਹੀਂਗਾ ਕੋਈ ਕੀ ਵੱਜਿਆ ਉਹ 'ਚ ਕੀ ਨਹੀਂ ਆਈ, ਉਹਦਾ ਤਾਂ ਪਤਾ ਹੀ ਨਹੀਂ ਲੱਗਦਾ ਕੁਛ।
ਉਹਦਾ ਕੋਈ ਹੋਰ ਚੀਜ਼ ਵੱਜੀ ਲੱਗਦੀ ਆ।
ਅੱਛਾ, ਹੈ ਜੀ।
ਉਹ ਸਵੇਰੇ ਹੋਇਆ ਲੱਗਦਾ ਜੀ।
ਅੱਛਾ, ਉਹਦਾ ਕੁਝ ਨਹੀਂ ਪਤਾ ਵੀ ਕੀ ਵੱਜਿਆ। ਸੋ ਅੱਜ ਇਹ ਕਾਫੀ ਜਿਹੜਾ ਇਹ ਚਿੰਤਾ ਦਾ ਵਿਸ਼ਾ ਜਿਹੜਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ। ਤੇ ਗੱਡੀਆਂ ਉਹ ਭਾਈ ਨੰਬਰ ਜਿਹੜਾ ਹੈਗਾ ਕੈਂਟਰ ਵਾਲੇ ਦੀ ਕਹਾਣੀ ਦੱਸੀ ਜਾ ਰਹੀ ਹੈ ਸਾਰੀ ਵੀ ਇਹ ਤੇਜ਼ ਰਫ਼ਤਾਰ ਸੀ। ਬਾਕੀ ਕਿਸੇ ਵੀ ਗੱਡੀ ਦਾ ਜਿਹੜਾ ਇੱਥੇ ਦੇਖੋ ਪਿੱਛੋਂ ਠੁੱਕਿਆ ਇਹਨੇ, ਆਹ ਦੇਖੋ ਆਹ ਚੀਜ਼ ਪਿੱਛੋਂ ਠੁੱਕੀ ਹੈ, ਕਲੀਅਰ ਹੈ, ਇਹ ਅੱਗੇ ਇਹਦੇ ਹੀ ਠੁੱਕੀ। ਆਹ ਟਰੱਕ ਆ, ਹੁਣ ਇਹਨੇ ਕਿਸੇ ਬਲੇਟੇ 'ਚ ਲੈ ਲਈ ਹੈ ਗੱਡੀ ਇਸ ਕੈਂਟਰ ਵਾਲੇ ਨੇ। ਹਾਂ, ਇੱਥੋਂ ਹੁਣ ਗੱਲਾਂ ਕਲੀਅਰ ਹੁੰਦੀਆਂ ਜਾਂਦੀਆਂ। ਬ੍ਰੇਕਾਂ ਵੀ ਦੇਖੋ ਉਹ ਪਿੱਛੋਂ ਮਾਰਦਾ ਆਇਆ, ਉਹ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਨੇ ਡਿੱਕ ਡੁੱਲੇ ਜੇ ਮਾਰੇ ਨੇ। ਤੇ ਆਹ ਗੱਡੀ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ ਵੀ ਇਹ ਸਥਿਤੀ ਜਿਹੜੀ ਆ ਬਹੁਤ ਖਤਰਨਾਕ ਜਿਹੜੀਆਂ ਇਹ। ਸੋ ਭਾਈ ਜੀ ਦਾ ਵੀ ਕੋਈ ਹੈਗਾ ਵੀਰ, ਇਹਨਾਂ ਨੰਬਰ ਪਛਾਣ ਲਓ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਗੱਡੀਆਂ ਦੀ ਪਛਾਣ ਹੋਣੀ ਵੀ ਮੁਸ਼ਕਲ ਹੋਈ ਪਈ ਹੈ, ਇੰਨੀ ਖਤਰਨਾਕ ਸਥਿਤੀ ਦੇ ਨਾਲ ਜਿਹੜੇ ਐਕਸੀਡੈਂਟ ਹੋਇਆ। ਸੌ ਪਰਸੈਂਟ ਇਹ ਆਪਣੀ ਗੱਡੀ ਹੈ? ਅੱਛਾ। ਟੂਲ ਕੀ ਟੋਲ ਟੈਕਸ ਵਾਲਿਆਂ ਦਾ ਕੀ ਕਲੀਅਰ ਰੋਡ ਕਰਨਾ, ਕੋਈ ਪੁਲਿਸ ਵਾਲਿਆਂ ਨਹੀਂ ਦਿਖਾਈ ਦੇ ਰਿਹਾ ਇੱਥੇ। ਕੀ ਕਹੋਗੇ, ਜਿਹੜੀ ਉਹ ਭਗਵੰਤ ਮਾਨ ਨੇ ਉਹ ਗੱਡੀ ਜੀ ਚਲਾਈ ਸੀ, ਉਹ ਵੀ ਕੋਈ ਨਹੀਂ ਦੀਂਦਾ ਇੱਥੇ।
ਉਹ ਰਾਤ ਵੀ ਮਸਾਂ ਆਇਆ ਵੀ ਘੰਟੇ ਬਾਅਦ ਆਏ ਉਹ।
ਟੋਲ ਟੈਕਸ ਵਾਲਿਆਂ ਦੀ ਹੱਕ ਬਣਦਾ ਇੱਥੇ ਆਉਣ ਦਾ।
ਰਾਤ ਘੰਟੇ ਬਾਅਦ ਆਏ ਆ ਉਹ ਦਸ ਗਿਆਰਾਂ ਵਜੇ।
ਅੱਛਾ ਜੀ।
ਹਾਂ, ਉਸ ਤੋਂ ਬਾਅਦ ਇੱਕ ਐਂਬੂਲੈਂਸ ਆਈ ਹੈ, ਫਿਰ ਉਹ ਲਾ ਕੇ ਵਗ ਗਈ ਬਸ ਇਹਨੂੰ।
ਹੂੰ ਹੂੰ
ਠੀਕ ਹੈ, ਕੋਈ ਨਹੀਂ ਆਇਆ ਕਹਿੰਦੇ, ਘੰਟਾ ਉਡੀਕੀ ਗਿਆ ਇਹਨਾਂ ਨੂੰ, ਐਸਐਫ ਆਇਆ ਨੂੰ, ਜਿਹੜੀ ਫੋਰਸ ਸੀ ਤਿਆਰ ਕਰੀ ਇਹਨਾਂ ਨੇ।
ਅੱਛਾ ਜੀ। ਤੁਸੀਂ ਸੀਗੇ ਮੌਕੇ ਤੇ
ਹਾਂ, ਰਾਤ ਮੈਂ ਇੱਥੇ ਹੀ ਨੌ ਦਸ ਵਜੇ ਤੋਂ ਬਾਅਦ, ਐਕਸੀਡੈਂਟ ਹੋਣ ਤੋਂ ਬਾਅਦ ਆਇਆ ਮੈਂ ਤਾਂ।
ਜਦੋਂ ਐਕਸੀਡੈਂਟ ਹੋਇਆ? ਬਾਅਦ ਆਏ ਹੋ?
ਹਾਂ, ਦਸ ਗਿਆਰਾਂ ਵਜੇ ਦਾ ਟਾਈਮ ਸੀ ਮੈਂ ਆਇਆ।
ਹੂੰ ਹੂੰ
ਕੈਂਟਰ ਮੈਂ ਇੱਥੇ ਉਹ ਤੋਰਨਾ ਗੱਡੀ, ਉਹ ਤੋਂ ਬਾਅਦ ਦੇਖਣ ਆਇਆ ਸੀ ਮੈਂ। ਉਹ ਉਹਨਾਂ ਪੁੱਛਿਆ ਤੇ ਬੰਦਿਆਂ ਦਾ ਨੁਕਸਾਨ ਕਿਸੇ ਦਾ ਨਹੀਂ ਹੋਇਆ।
ਬੰਦੇ, ਚਲੋ ਬੰਦੇ ਦਾ ਨੁਕਸਾਨ ਸ਼ੁਕਰ ਹੈ ਪਰਮਾਤਮਾ ਦਾ।
ਬੰਦਿਆਂ ਕਿਸੇ ਇੱਕ ਗੰਗਾ ਨਗਰ ਦੀ ਗੱਡੀ ਆ, ਬਾਕੀ ਦੇ ਇੱਧਰ ਆਪਣੀਆਂ ਹੀ ਆ।
ਆਪਣੇ।
ਹਾਂ, ਦੋ।
ਸੋ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਵੀ ਅਸੀਂ ਗੱਡੀਆਂ ਜਿਹੜੀਆਂ ਐਕਸੀਡੈਂਟ ਵਾਲੇ ਵਿਚਾਲੇ, ਹਜੇ ਵੀ ਰੋਡ ਕਲੀਅਰ ਨਹੀਂ ਕੀਤਾ। ਰਾਤ ਦੇ ਦਸ ਵਜੇ ਦਾ ਐਕਸੀਡੈਂਟ ਹੋਇਆ, ਪਿੱਛੇ ਵੀ ਕੋਈ ਨਾਕੇ ਦੇ ਉੱਤੇ ਨਹੀਂ ਖੜਾ, ਵਾਪਸ ਜਿਹੜੇ ਨੇ ਲੋਕ ਆਪਣੇ ਆਪ ਜਿਹੜਾ ਮੁੜ ਰਹੇ ਨੇ। ਹਾਂ, ਮੈਂ ਦੇਖ ਲਿਆ ਜੀ ਉਹਨੂੰ, ਉਹਦਾ ਪਤਾ ਨਹੀਂ ਲੱਗ ਰਿਹਾ। ਸੋ ਇਹ ਸਾਰੀ ਜਿਹੜੀ ਆ ਵੀਡੀਓ ਤੁਸੀਂ ਸ਼ੇਅਰ ਕਰ ਸਕਦੇ।